ਵੀ ਕੱਲ ਚੌਦਾਂ ਦੋ ਪੱਚੀ ਨੂੰ ਸਾਡੇ ਐਂਟੀ ਨਾਰਕੋਟਿਕ ਸੈੱਲ ਦੇ ਏਐਸਆਈ ਸੁਰਜੀਤ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਬਾਘਾ ਪੁਰਾਣਾ ਤੋਂ ਜੈ ਸਿੰਘ ਵਾਲਾ ਰੋਡ ਦੇ ਉੱਤੇ ਗਸ਼ਤ ਕਰ ਰਹੇ ਸੀ, ਤਾਂ ਉਹਨਾਂ ਨੂੰ ਇੱਕ ਸ਼ੱਕੀ ਵਿਅਕਤੀ ਦਿਸਿਆ ਜਿਹੜਾ ਪੁਲਿਸ ਨੂੰ ਦੇਖ ਕੇ ਉੱਥੋਂ ਖਿਸਕਣ ਲੱਗਾ, ਤਾਂ ਇਹਨਾਂ ਨੇ ਆਪਣੀ ਪੁਲਿਸ ਪਾਰਟੀ ਦੇ ਸਮੇਤ ਉਹਨੂੰ ਗ੍ਰਿਫਤਾਰ ਕੀਤਾ। ਉਹਨੂੰ ਕਾਬੂ ਕਰਕੇ ਉਹਦਾ ਨਾਂ ਪਤਾ ਪੁੱਛਿਆ ਤਾਂ ਜਿਸ ਨੇ ਦੱਸਿਆ ਉਹਦਾ ਨਾਂ ਗੁਰਸੇਵਕ ਸਿੰਘ ਏਲੀਅਸ ਆਕਾਸ਼, ਪੁੱਤਰ ਕਾਲਾ ਸਿੰਘ, ਵਾਸੀ ਪਿੰਡ ਬੁੱਧ ਸਿੰਘ ਵਾਲਾ, ਥਾਣਾ ਬਾਘਾ ਪੁਰਾਣਾ ਹੈ। ਜਿਸ ਦੀ ਤਲਾਸ਼ੀ ਲੈਣ ਤੇ ਉਹਦੇ ਕੋਲੋਂ ਸੌ ਗ੍ਰਾਮ ਇੱਕ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਹਦੇ ਆਧਾਰ ਤੇ ਉਹਦੇ ਖਿਲਾਫ ਮੁਕੱਦਮਾ ਨੰਬਰ ਤੇਈ ਅਧੀਨ ਧਾਰਾ ਇੱਕੀ ਐਨਡੀਪੀਐਸ ਐਕਟ ਥਾਣਾ ਬਾਘਾ ਪੁਰਾਣਾ ਵਿਖੇ ਦਰਜ ਕੀਤਾ ਗਿਆ। ਤੇ ਉਸ ਤੋਂ ਹੋਰ ਪੁੱਛਗਿੱਛ ਕਰਨ ਤੇ ਸਾਨੂੰ ਪਤਾ ਲੱਗਾ ਉਹਦੇ ਖਿਲਾਫ ਬਾਘਾ ਪੁਰਾਣਾ ਵਿਖੇ ਹੀ ਤਿੰਨ ਮੁਕੱਦਮੇ ਹੋਰ ਦਰਜ ਹੈ, ਜਿਹੜਾ ਇੱਕ ਚਾਰ ਸੌ ਬਵੰਜਾ ਆਈਪੀਸੀ ਦਾ, ਇੱਕ ਐਂਟੀ ਨਾਰਕੋਟਿਕ ਸੈੱਲ ਦਾ, ਸੌਰੀ ਇੱਕ ਐਨਡੀਪੀਐਸ ਐਕਟ ਦਾ ਤੇ ਇੱਕ ਉਹਦੇ ਖਿਲਾਫ ਹੈਗਾ ਆਰਮਸ ਐਕਟ ਦਾ। ਤੇ ਇੱਕੀ ਸਾਲ ਦੀ ਉਮਰ ਹੈ, ਜਿਹੜਾ ਪਹਿਲਾਂ ਕਹਿੰਦਾ ਮੈਂ ਪੀਣ ਦਾ ਆਦੀ ਸੀ ਤੇ ਫਿਰ ਉਹ ਨਸ਼ੇ ਜਿਹੜੇ ਹੈਗੇ ਆ ਬਹੁਤ ਮਹਿੰਗੇ ਨੇ ਇਹ, ਫਿਰ ਉਹ ਹੌਲੀ ਹੌਲੀ ਜਿਹੜਾ ਵੇਚਣ ਵੀ ਲੱਗ ਗਿਆ। ਤੇ ਉਹ ਪਿੱਛੇ ਵੀਹ ਗਿਆਰਾਂ ਚੌਵੀ ਨੂੰ ਉਹ ਜੇਲ੍ਹ ਚੋਂ ਆਇਆ ਤੇ ਉੱਥੋਂ ਹੀ ਕਿਸੇ ਵਿਅਕਤੀ ਨੇ ਇਹਨੂੰ ਦੱਸਿਆ ਸੀ ਵੀ ਫਲਾਨੇ ਥਾਂ ਫਾਜ਼ਿਲਕਾ ਦੇ ਨੇੜੇ ਕੋਈ ਬੰਦਾ ਹੈ ਜਿੱਥੋਂ ਹੀਰੋਇਨ ਮਿਲ ਜਾਂਦੀ ਹੈ, ਜਿਹਦੇ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਅਸੀਂ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ। ਇਸ ਰਿਮਾਂਡ ਦੌਰਾਨ ਡਿਟੇਲ 'ਚ ਪੁੱਛਾਂਗੇ ਵੀ ਉਹ ਵਿਅਕਤੀ ਕਿੱਥੋਂ ਦਾ, ਕੌਣ ਆ, ਤੇ ਉਹਦੇ ਤੇ ਵੀ ਬਕਾਇਦਾ ਉਨੱਤੀ ਐਨਡੀਪੀਐਸ ਐਕਟ ਤਹਿਤ ਕਾਰਵਾਈ ਕਰਕੇ ਉਹਦੀ ਅਰੈਸਟ ਕੀਤਾ ਜਾਊ। ਤੇ ਇੱਕ ਇਹ ਪੀਣ ਵਾਸਤੇ ਲਿਆ ਜਾਂ ਵੇਚਣ ਵਾਸਤੇ ਲਿਆ, ਉਹਦੀ ਡਿਟੇਲ ਅਸੀਂ ਰਿਮਾਂਡ ਦੇ ਵਿੱਚ ਦੋ ਦਿਨਾਂ ਦੇ ਵਿੱਚ ਅਗਲੇ ਪੂਰੀ ਕਰਕੇ ਪੁੱਛਗਿੱਛ ਤੇ ਤੁਹਾਨੂੰ ਉਹਦੇ ਬਾਰੇ ਦੱਸ
ਤੇ ਫਰਦਰ ਕਾਰਵਾਈ ਕੀ ਕੀਤੀ ਜਾਵੇ?
ਫਰਦਰ ਤਾਂ ਹੁਣ ਇਹਦੀ ਪੁੱਛਗਿੱਛ ਤੋਂ ਬਾਅਦ ਜੋ ਜੋ ਸਾਹਮਣੇ ਆਊਗਾ ਉਹਦੇ ਆਧਾਰ ਤੇ, ਜਿਵੇਂ ਇਹਦੇ ਬੈਕਵਰਡ ਲਿੰਕ ਦਾ ਪਤਾ ਲੱਗ ਗਿਆ, ਫਾਰਵਰਡ ਲਿੰਕ ਦਾ ਵੀ ਪਤਾ ਲੱਗ ਜੂ। ਜਿਵੇਂ ਅਸੀਂ ਪਹਿਲਾਂ ਵੀ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕਸ ਹੈ ਉਹਨਾਂ ਤੇ ਬਕਾਇਦਾ ਕਾਰਵਾਈ ਕਰਕੇ ਉਹਨਾਂ ਨੂੰ ਅਰੈਸਟ ਕਰਕੇ ਜੇਲ੍ਹ ਭੇਜ।
ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੱਕ ਐਫ ਆਈ ਆਰ ਦਰਜ ਹੋਈ ਸੀ, ਜਿਸ ਵਿੱਚ ਸੀਆਈਏ ਇੰਚਾਰਜ ਵੱਲੋਂ ਇਨਕੁਆਇਰੀ ਕੀਤੀ ਗਈ। ਇਹ ਮਾਮਲਾ ਇੱਕ ਕਰੋੜ ਤਿੰਨ ਲੱਖ ਤਿਹੱਤਰ ਹਜ਼ਾਰ ਦੀ ਠੱਗੀ ਦਾ ਮਾਮਲਾ ਸੀ। ਉਸ ਵਿੱਚ ਸੀਆਈਏ ਇੰਚਾਰਜ ਵੱਲੋਂ ਇਸ ਦੀ ਇਨਕੁਆਇਰੀ ਕਰਕੇ ਐਫ I R number ਸੋਲਾਂ ਬਟਾ ਪੱਚੀ ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ, ਇੱਕ ਸੌ ਵੀਹ ਥਾਣਾ ਮਹਿਣ ਦੇ ਵਿੱਚ ਦਰਜ ਰਜਿਸਟਰ ਹੋਈ। ਇਹ ਜੋ ਠੱਗੀ ਸੀ, ਇਸ ਦੇ ਵਿੱਚ ਮਦਈ ਜੋਗਿੰਦਰ ਸਿੰਘ ਨਾਲ ਹੋਈ ਸੀ। ਜਿਹੜਾ ਜੋਗਿੰਦਰ ਸਿੰਘ ਸੀ, ਉਸ ਨੂੰ ਝਾਂਸਾ ਦੇ ਕੇ ਕਿ ਅਸੀਂ ਬੇਲਰ ਟਰੱਕ ਤੇ ਟਰੈਕਟਰ ਤੇ ਕਾਰਾਂ ਜਿਹੜੀਆਂ ਸਸਤੇ ਰੇਟਾਂ ਤੇ ਲੈ ਕੇ ਅੱਗੇ ਅਸੀਂ ਮਹਿੰਗੀਆਂ ਵੇਚਦੇ ਹਾਂ, ਤੇ ਜੋਗਿੰਦਰ ਸਿੰਘ ਇਹਨਾਂ ਦੇ ਝਾਂਸੇ ਵਿੱਚ ਆ ਗਿਆ ਸੀ। ਇਸ ਦੇ ਵਿੱਚ ਚਾਰ ਦੋਸ਼ੀਆਂ ਤੇ ਬਾਈ ਨੇਮ ਐਫ ਆਰ ਦਰਜ ਰਜਿਸਟਰ ਹੋਈ ਸੀ, ਜਸਪ੍ਰੀਤ ਪ੍ਰੈਟੀ, ਸਰਬਜੀਤ ਸਿੰਘ, ਜਸਬੀਰ ਕੌਰ ਤੇ ਸੰਦੀਪ ਕੌਰ। ਉਸ ਤੋਂ ਬਾਅਦ ਤੁਰੰਤ ਐਫ ਆਰ ਦਰਜ ਕਰਨ ਤੋਂ ਬਾਅਦ ਟੈਕਨੀਕਲੀ ਹਿਊਮਨ ਇੰਟੈਲੀਜੈਂਸ ਸਾਡੀਆਂ ਟੀਮਾਂ ਨੇ ਵਰਕ ਕਰਦੇ ਹੋਏ ਕ- ਅ, ਅੱਜ ਅਸੀਂ ਇਸ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਹਨ, ਜਸਜੀਤ ਸਿੰਘ ਪ੍ਰੈਟੀ ਅਤੇ ਜਸਬੀਰ ਕੌਰ ਨੂੰ ਗ੍ਰਿਫਤਾਰ ਕੀਤਾ ਹੈ। ਫਰਦਰ ਇਨਵੈਸਟੀਗੇਸ਼ਨ ਅੱਗੇ ਜਾਰੀ ਹੈ।